ਹਾਂਜੀ, ਸਤਿਕਾਰਯੋਗ ਫ਼ਰੀਦਕੋਟ ਵਾਸੀਓ, ਅਸੀਂ ਆਪਣੇ ਬੱਚਿਆਂ ਲਈ ਕੀ ਨਹੀਂ ਕਰਦੇ। ਬੱਚਿਆਂ ਦੇ ਮੂੰਹ ਚੋਂ ਚੀਜ਼ ਪਹਿਲਾਂ ਨਿਕਲਦੀ ਹੈ, ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਕਿਵੇਂ ਵੀ ਕਰਕੇ ਉਹ ਚੀਜ਼ ਬੱਚਿਆਂ ਨੂੰ ਅਵੇਲੇਬਲ ਕਰਵਾਈਏ। ਪਰ ਕਦੀ ਅਸੀਂ ਇਹ ਸੋਚਿਆ ਵੀ ਅਸੀਂ ਅਗਲੀ ਪੀੜ੍ਹੀ ਨੂੰ ਜੋ ਦੇ ਕੇ ਜਾ ਰਹੇ ਹਾਂ, ਉਹਦੇ ਵਿੱਚ ਘੱਟੋ ਘੱਟ ਪਾਣੀ ਤਾਂ ਨਹੀਂ ਹੈਗਾ? ਜਿਹੜਾ ਪਾਣੀ ਸਾਡੀ ਪੀੜ੍ਹੀ ਦੇ ਵਿੱਚ ਹੀ ਪਲੀਤ ਹੋ ਗਿਆ, ਇਹ ਅਗਲੀ ਪੀੜ੍ਹੀ ਕੋਲ ਪੀਣ ਲਾਇਕ ਪਾਣੀ ਨਹੀਂ ਬਚੂਗਾ। ਨਹਿਰਾਂ ਦਾ ਜਿਵੇਂ ਆਪਾਂ ਨੂੰ ਪਤਾ ਹੈ ਵੀ ਕੰਕਰੀਟੀਕਰਨ ਕੀਤਾ ਜਾ ਰਿਹਾ ਹੈ, ਇਹ ਇੱਕ ਬਹੁਤ ਵੱਡੀ ਖਤਰੇ ਦੀ ਘੰਟੀ ਹੈ, ਜਿਹਦੇ ਤੇ ਚਲੋ ਫ਼ਰੀਦਕੋਟ ਵਾਸੀ ਇਕੱਠੇ ਹੋਏ, ਨਹਿਰਾਂ ਦੇ ਵਿੱਚ ਜਿੰਨਾ ਆਪਾਂ ਬਚਾਅ ਕਰ ਸਕਦੇ ਸੀ ਕੀਤਾ। ਹੁਣ ਗੱਲ ਇਹ ਹੈ ਵੀ ਜਿਹੜਾ ਪਾਣੀ ਸਾਨੂੰ ਵਾਟਰ ਵਰਕਸ ਦੇ ਰਿਹਾ ਹੈ, ਪਹਿਲੀ ਗੱਲ ਤਾਂ ਸਾਡਾ ਵਾਟਰ ਵਰਕਸ ਆਊਟਡੇਟ ਹੋ ਚੁੱਕਿਆ ਹੈ, ਉਹ 25 ਤੋਂ 27% ਆਬਾਦੀ ਨੂੰ ਪਾਣੀ ਦਿੰਦਾ ਹੈ। ਕਿਹੜਾ ਪਾਣੀ ਦਿੰਦਾ ਹੈ? ਜਿਹੜਾ ਪਾਣੀ ਧਰਤੀ ਹੇਠੋਂ ਕੱਢ ਕੇ ਮੱਛੀ ਮੋਟਰਾਂ ਰਾਹੀਂ ਟੈਂਕੀਆਂ 'ਚ ਭਰਿਆ ਜਾਂਦਾ ਤੇ ਉਹੀ ਪਾਣੀ ਸਪਲਾਈ ਕਰ ਦਿੱਤਾ ਜਾਂਦਾ 25 ਤੋਂ 27% ਆਬਾਦੀ ਨੂੰ। ਬਾਕੀ ਲੋਕ ਪਾਣੀ ਕਿੱਥੋਂ ਪੀਂਦੇ ਆ? ਜਿਹੜੇ ਨਹਿਰਾਂ ਦੇ ਨਾਲ ਨਲਕੇ ਲੱਗੇ ਜਾਂ ਨਹਿਰਾਂ ਦੇ ਨਾਲ ਬੋਰ ਹੋਏ ਵੇ, ਉੱਥੋਂ ਪਾਣੀ ਲੈ ਕੇ ਆਉਂਦੇ ਆ। ਹੁਣ ਗੱਲ ਇਹ ਕਰਦੇ ਆ, uranium ਇੱਕ ਬਹੁਤ ਵੱਡਾ ਖਤਰਨਾਕ ਐਲੀਮੈਂਟ ਹੈ ਇਹ। ਜੇ ਪਾਣੀ ਦੇ ਵਿੱਚ ਇਹ ਆ ਜਾਂਦਾ ਤਾਂ ਤੁਸੀਂ ਇਹ ਸਮਝ ਲਓ ਜੀ, ਤੁਹਾਨੂੰ ਗੁਰਦਿਆਂ ਦੀਆਂ ਬਿਮਾਰੀਆਂ, ਕੈਂਸਰ, ਦਮਾ, ਔਰ ਤੁਸੀਂ ਇੱਥੇ ਦੇਖੋ, ਤੁਹਾਡੇ ਇਹ ਬੋਨ ਮੈਰੋ ਤੱਕ ਅਸਰ ਕਰਦਾ ਹੈ। uranium ਆਉਂਦਾ ਕਿੱਥੋਂ ਹੈ? ਜਿੱਥੇ ਡੀਏਪੀ ਦੀ ਵੱਧ ਵਰਤੋਂ ਜਾਂ ਜਿਹੜਾ ਇੰਡਸਟਰੀਅਲ ਵੇਸਟ ਧਰਤੀ ਹੇਠ ਹੀ ਪਾਇਆ ਜਾ ਰਿਹਾ, ਜਿਵੇਂ ਕਿ ਆਪਾਂ ਨੂੰ ਪਤਾ ਲੱਗਿਆ ਸੀ ਕਈ ਫੈਕਟਰੀਆਂ ਦੇ ਵਿੱਚ ਉਹ ਉੱਥੋਂ ਦਾ ਵੇਸਟ ਪਾਣੀ ਧਰਤੀ 'ਚ ਪਾ ਰਹੇ ਹੈ, ਉਹਦੇ ਨਾਲ ਵੀ uranium ਵੱਧਦਾ ਪਾਣੀ ਦੇ ਵਿੱਚ। ਹੁਣ ਗੱਲ ਇਹ ਹੈ ਵੀ ਫ਼ਰੀਦਕੋਟ ਦੇ ਧਰਤੀ ਹੇਠਲੇ ਪਾਣੀ ਦੇ ਵਿੱਚ uranium ਦੀ ਮਾਤਰਾ ਕਈ ਗੁਣਾ ਵੱਧ ਪਾਈ ਗਈ ਹੈ। ਮੈਗਨੀਸ਼ੀਅਮ ਦੀ, ਲਿਡ ਦੀ ਔਰ ਸ਼ੋਰੇ ਦੀ ਮਾਤਰਾ ਕਈ ਗੁਣਾ ਵੱਧ ਹੈ। ਇਹ ਪਾਣੀ ਬਹੁਤ ਖਤਰਨਾਕ ਹੈ ਪੀਣ ਵਿੱਚ। ਜੇ ਆਪਾਂ ਇਹ ਨਲਕੇ ਤੋਂ ਪਾਣੀ ਪੀਂਦੇ ਹਾਂ, ਚਾਹੇ ਉਹਨੂੰ ਅਸੀਂ ਉਬਾਲ ਲੈਂਦੇ ਹਾਂ, ਚਾਹੇ ਅਸੀਂ ਉਹਨੂੰ ਟਰੀਟ ਕਰ ਲੈਂਦੇ ਹਾਂ, ਜਿਹੜੇ ਘਰਾਂ 'ਚ ਆਰਓ ਲਾਏ ਜਾਂਦੇ ਆ ਉਹ ਇੰਨੀ ਪਾਵਰ ਦੇ ਨਹੀਂ ਹੁੰਦੇ ਵੀ ਪਾਣੀ 'ਚੋਂ uranium ਤੇ ਹੈਵੀ ਮੈਟਲ ਨੂੰ ਖਤਮ ਕਰ ਦੇਣ। ਉਹ TDS ਦਾ ਜਿਹੜਾ ਪੈਮਾਨਾ ਇੱਕ ਆਪਾਂ ਨੂੰ ਬਣਾ ਕੇ ਦਿੱਤਾ ਗਿਆ ਹੈਗਾ, ਉਹ ਥੋੜਾ ਬਹੁਤਾ ਉਹ 'ਚ ਸੋਧ ਕਰ ਦਿੰਦਾ ਤੇ ਆਪਾਂ ਸੋਚ ਲੈਂਦੇ ਹਾਂ ਪਾਣੀ ਪੀਣ ਲਾਇਕ ਹੋ ਗਿਆ। ਪਰ ਸਾਡਾ ਪੀਣ ਲਾਇਕ ਪਾਣੀ ਦੂਸ਼ਿਤ ਹੋ ਚੁੱਕਿਆ ਹੈ। ਸਾਡੀ ਪੀੜ੍ਹੀ ਦੇ ਵਿੱਚ ਹੀ, ਅਗਲੀ ਪੀੜ੍ਹੀ ਨੂੰ ਇਹ ਪਾਣੀ ਪੀਣ ਯੋਗ ਨਹੀਂ ਮਿਲੂਗਾ। ਸਾਡੀ ਬੇਨਤੀ ਇਹ ਹੈ, Jal Jiwan Bachao Morcha ਇੱਕ ਕੋਸ਼ਿਸ਼ ਕਰ ਰਿਹਾ ਹੈ, ਤੁਹਾਨੂੰ ਸਬੂਤ ਦਿੱਤੇ ਜਾਣਗੇ ਵੀ ਪਾਣੀ ਦੇ ਵਿੱਚ uranium ਤੇ ਹੋਰ ਹੈਵੀ ਮੈਟਲ ਕਿਵੇਂ ਹੈਗੀ ਹੈ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ। ਸਾਡੀ ਮੰਗ ਆਮ ਆਦਮੀ ਪਾਰਟੀ ਤੋਂ ਵੱਧ ਕਿਉਂ ਹੈ? ਕਿਉਂਕਿ ਇਹ ਹਵਾ, ਪਾਣੀ, ਸਿਹਤ, ਸਿੱਖਿਆ ਦੇ ਮੁੱਦੇ ਦੇ ਨਾਮ ਤੇ ਸਰਕਾਰ ਬਣਾਈ ਸੀ ਇਹਨਾਂ ਨੇ ਔਰ ਅਸੀਂ ਸਭ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ। ਪਰ ਜਿੱਥੇ ਇਹ ਸਾਰੇ ਪਾਸੇ ਫੇਲ ਹੋ ਗਏ, ਸਾਡੀ ਇਹਨਾਂ ਨੂੰ ਬੇਨਤੀ ਹੈ ਵੀ ਪਾਣੀ ਇੱਕ ਇਹੋ ਜਿਹੀ ਚੀਜ਼ ਹੈ, ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਦੁਆਵਾਂ ਦੇਣਗੀਆਂ, ਪਲੀਜ਼ ਇਹਦੇ ਤੇ ਕੁਝ ਕਰੋ।
Faridkot ਦੇ ਵਿੱਚ ਇੱਕ ਪੂਰੀ ਆਬਾਦੀ ਦਾ ਟਰੀਟਮੈਂਟ ਪਲਾਂਟ ਲੱਗਣਾ ਚਾਹੀਦਾ ਹੈ ਔਰ ਇੱਕ ਵਾਟਰ ਵਰਕਸ ਬਣਨਾ ਚਾਹੀਦਾ ਹੈ, ਜਿਹਦੇ ਨਾਲ ਫ਼ਰੀਦਕੋਟ ਦੇ ਲੋਕਾਂ ਨੂੰ ਘੱਟੋ ਘੱਟ ਪੀਣ ਲਾਇਕ ਪਾਣੀ ਤਾਂ ਮਿਲ ਸਕੇ ਨਾ। ਆਜ਼ਾਦੀ ਤੋਂ ਇੰਨੇ ਸਾਲ ਬਾਅਦ ਅਸੀਂ ਕਿਸੇ ਸਰਕਾਰ ਨੂੰ ਦੋਸ਼ੀ ਨਹੀਂ ਠਹਿਰਾਉਂਦੇ ਔਰ ਅਸੀਂ ਕਿਸੇ ਸਰਕਾਰ ਨੂੰ ਬਰੀ ਨਹੀਂ ਕਰਦੇ। ਇਹਦੇ ਵਿੱਚ ਸਾਰੀਆਂ ਸਰਕਾਰਾਂ ਜ਼ਿੰਮੇਵਾਰ ਹੈ। ਜੇ ਆਜ਼ਾਦੀ ਤੋਂ ਇੰਨੇ ਸਾਲ ਬਾਅਦ ਅਸੀਂ ਪਾਣੀ ਸ਼ੁੱਧ ਨਹੀਂ ਸਾਨੂੰ ਮਿਲ ਰਿਹਾ, ਤਾਂ ਇਹਦੇ ਵਿੱਚ ਉਹਨਾਂ ਸਾਰੀਆਂ ਸਰਕਾਰਾਂ ਦਾ ਰੋਲ ਹੈ। ਸਾਡਾ ਗੁੱਸਾ ਆਮ ਆਦਮੀ ਪਾਰਟੀ ਦੇ ਨਾਲ ਥੋੜ੍ਹਾ ਜਿਹਾ ਤਾਂ ਜ਼ਿਆਦਾ ਹੈ, ਇਹ ਸਾਡੇ ਵਰਗੇ ਸੀ, ਸਾਡੇ ਵਰਗੇ ਕਹਿ ਕੇ ਸਰਕਾਰ ਚ ਆਏ ਸੀ, ਪਰ ਇਹ ਸਾਡੇ ਵਰਗੇ ਨਹੀਂ ਰਹੇ। ਹਜੇ ਵੀ ਤੁਹਾਡੇ ਕੋਲ ਮੌਕਾ ਹੈ, ਸਵਾ ਸਾਲ ਦਾ ਸਮਾਂ ਰਹਿ ਗਿਆ, ਘੱਟੋ ਘੱਟ ਇਹ ਤਾਂ ਦੇ ਜਾਓ ਨਾ ਵੀ ਸਾਡੀਆਂ ਅਗਲੀਆਂ ਪੀੜ੍ਹੀਆਂ ਪੀਣ ਲਾਇਕ ਪਾਣੀ ਲੈਂਦੀਆਂ ਰਹਿਣ। ਬਹੁਤ ਬਹੁਤ ਧੰਨਵਾਦ ਜੀ।